ਓ ਮੋਦੀ, ਜੱਟਾਂ ਚ ਆ ਕੇ ਗੇ- ਗੇੜਾ ਮਾਰ ਲਾ, ਪਤਾ ਲੱਗ ਜੂ ਜੱਟ ਕੌਣ ਹੁੰਦੇ ਨੇ। ਜੱਟ ਤਾਂ ਵੱਟ ਪਿੱਛੇ ਬੰਦਾ ਮਾਰ ਦਿੰਦੇ ਨੇ, ਤੂੰ ਤਾਂ ਸਾਡੀਆਂ ਜ਼ਮੀਨਾਂ ਰੋਕਣ ਨੂੰ ਫਿਰਦਾ।
ਅੱਜ ਆਪਾਂ ਗੱਲ ਕਰਦੇ ਹਾਂ ਜਸਨੀਤ ਕੌਰ ਚਹਿਲ ਦੇ ਨਾਲ। ਬਹੁਤ ਟਾਈਮ ਦੇ ਬਾਅਦ ਅੱਜ ਵਲੌਗ ਬਣਾ ਰਹੇ ਹਾਂ ਤੇ ਅੱਜ ਤੋਂ ਸਟਾਰਟ ਵੀ ਹੋ ਚੁੱਕੇ ਨੇ ਵਲੌਗ ਬਣਾਉਣੇ। ਤੇ ਇੰਨੇ ਵੱਡੇ ਵੱਡੇ ਪਹਾੜ, ਇੰਨਾ ਖਤਰਨਾਕ ਏਰੀਆ, ਤੁਹਾਨੂੰ ਡਰ ਨਹੀਂ ਲੱਗ ਰਿਹਾ ਇੱਥੇ?
ਅਮ, ਡਰ ਵੀ ਲੱਗ ਰਿਹਾ, ਮਜ਼ਾ ਵੀ ਆ ਰਿਹਾ, ਮੀਡੀਅਮ ਦੋਨੋਂ ਕੁਛ ਹੋ ਰਿਹਾ।
ਅੱਛਾ, ਦੋਨੇ ਕੁਛ ਹੋ ਰਹੇ ਨੇ, ਡਰ ਵੀ ਲੱਗਦਾ ਹੈ ਤੇ ਮਜ਼ਾ ਵੀ ਆਉਂਦਾ ਹੈ।
ਹਾਂ।
ਤੇ ਕਿੰਨਾ ਕੁ ਇੰਜੋਏ ਫੀਲ ਕਰ ਰਹੇ ਹੋ? ਹੂੰ, ਮੀਡੀਅਮ?
ਮੀਡੀਅਮ। ਹਾਂ।
ਰਾਤ ਤਾਂ ਤੁਸੀਂ ਕਹਿੰਦੇ ਮੈਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਖੜ ਕੇ ਗੱਲ ਕਰੋ ਇੱਕ ਥਾਂ।
ਆ ਵਧੀਆ ਤਾਂ ਲੱਗ ਵਧੀਆ ਤਾਂ ਲੱਗਿਆ, ਪਰ ਮੇ- ਵਧੀਆ ਵੀ ਲੱਗਿਆ, ਡਰ ਵੀ ਲੱਗਿਆ।
ਹੂੰ, ਤੇ ਇੱਕ ਗੱਲ ਹੋਰ ਪੁੱਛਦਾ ਤੁਹਾਡੇ ਤੋਂ, ਤੇ ਜਿੱਦਾਂ ਪਹਿਲਾਂ ਦਿੱਲੀ ਕਿਸਾਨੀ ਸੰਘਰਸ਼ ਚੱਲਿਆ, ਤੁਹਾਡੀਆਂ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈਆਂ, ਇਸ ਵਾਰ ਕੋਈ ਵੀਡੀਓ ਨਹੀਂ ਆਈ, ਤੇ ਕਦੋਂ ਤੋਂ ਸਟਾਰਟ ਕਰਨੀਆਂ ਨੇ ਫਿਰ ਮੋਦੀ ਦੇ ਖਿਲਾਫ ਵੀਡੀਓ ਬਣਾਉਣੀਆਂ?
ਹੁਣ ਤੋਂ ਹੀ।
ਹੁਣ ਤੋਂ ਹੀ ਕਰਨੀਆਂ ਨੇ?
ਹਾਂ।
ਪੂਰੇ ਪੱਕੇ ਇਰਾਦੇ ਨੇ? ਤੇ ਕੋਈ ਵੀਡੀਓ ਮੋਦੀ ਵਾਲੀ ਯਾਦ ਹੋਵੇ ਥੋੜੀ, ਆਪਾਂ ਸਾਰਿਆਂ ਨੂੰ ਯਾਦ ਕਰਾ ਦੀ ਵੀ ਅਸੀਂ ਉਹ ਜਸਨੀਤ ਕੌਰ ਚਹਿਲ ਆ ਜਿਹਨੇ ਆਹ ਵੀਡੀਓ ਦੁਨੀਆ ਦੇ ਵਿੱਚ ਫੈਲਾਤੀ ਸੀ। ਚੱਲ ਫਿਰ ਇੱਕ ਵਾਰੀ ਰੋਬ ਜਨਾ ਵੀਡੀਓ ਸੁਣਾ ਦਿਓ।
ਅਮ, ਓ ਮੋਦੀ, ਜੱਟਾਂ ਚ ਆ ਕੇ ਗੇ- ਗੇੜਾ ਮਾਰ ਲਾ, ਪਤਾ ਲੱਗ ਜੂ ਜੱਟ ਕੌਣ ਹੁੰਦੇ ਨੇ। ਜੱਟ ਤਾਂ ਵੱਟ ਪਿੱਛੇ ਬੰਦਾ ਮਾਰ ਦਿੰਦੇ ਨੇ, ਤੂੰ ਤਾਂ ਸਾਡੀਆਂ ਜ਼ਮੀਨਾਂ ਰੋਕਣ ਨੂੰ ਫਿਰਦਾ।
ਵਾਹ ਬਈ ਵਾਹ, ਕਿਆ ਬਾਤ! ਇਹ ਵੀਡੀਓ ਬਹੁਤ ਵੀ ਵਾਇਰਲ ਹੋਈ ਤੀ ਹੈ। ਕਹਿੰਦਾ ਮੋਦੀ ਨੂੰ ਕਹਿ ਰਹੀ ਆ ਵੀ ਜੱਟਾਂ ਚ ਆ ਕੇ ਕਦੇ ਗੇੜਾ ਮਾਰ ਜਾ, ਫਿਰ ਬਾਰਡਰ ਤੇ ਕਹਿੰਦਾ ਗੋਲੀਆਂ ਚਲਾਉਣ ਦਾ ਕੋਈ ਫਾਇਦਾ ਨਹੀਂ ਨਿਹੱਥੇ ਕਿਸਾਨਾਂ ਤੇ, ਕਿਉਂਕਿ ਸਾਡੇ ਲਵੇ ਸੋਟੀਆਂ ਤੇ ਸੋਡੇ ਕੋਲੇ ਗੋਲੀਆਂ, ਵੀ ਕਦੇ ਗੇੜਾ ਮਾਰ ਜਾ ਫੇਰ ਲੱਗ ਜੂ ਪਤਾ ਹੈ।
ਹੂੰ।
ਇੱਕ ਵਾਰੀ ਰੋਜ਼ ਨਾਲ ਦੁਬਾਰੇ ਫਿਰ ਸੁਣਾ ਦੇ।
ਓ ਮੋਦੀ, ਜੱਟਾਂ ਚ ਆ ਕੇ ਕਦੇ ਗੇੜਾ ਮਾਰ ਲਾ, ਪਤਾ ਲੱਗ ਜੂ ਜੱਟ ਕੌਣ ਹੁੰਦੇ ਨੇ। ਜੱਟ ਤਾਂ ਵੱਟ ਪਿੱਛੇ ਬੰਦਾ ਮਾਰ ਦਿੰਦੇ ਨੇ, ਤੂੰ ਤਾਂ ਸਾਡੀਆਂ ਜ਼ਮੀਨਾਂ ਰੋਕਣ ਨੂੰ ਫਿਰਦਾ।
ਵਾਹ ਕਿਆ ਬਾਤ! ਤੇ ਫੁੱਲ ਇੰਜੋਏ ਹੋ ਰਿਹਾ। ਕਦੋਂ ਜਾਣਾ ਫਿਰ ਪਿੰਡ ਵਾਪਸ?
ਕੱਲ੍ਹ ਨੂੰ।
ਕੱਲ ਨੂੰ ਚੱਲ ਜਾਣਾ?
ਹੂੰ।
ਪੂਰੇ ਮਜ਼ੇ ਲੈਤੇ ਫਿਰ?
ਹਾਂ।
ਦਿਖਾ ਦਈਏ ਆਪਾਂ ਪਹਾੜ ਕਿੰਨੇ ਕਿੰਨੇ, ਦੇਖੋ ਜੀ ਵੱਡੇ ਵੱਡੇ ਪਹਾੜ ਨੇ, ਤੇ ਬਹੁਤ ਇੰਜੋਏ ਕੀਤਾ, ਬਹੁਤ ਸੋਹਣਾ ਏਰੀਆ ਤੇ ਪਰ ਰਾਤ ਨੂੰ ਠੰਡ ਬਹੁਤ ਲੱਗੀ। ਜਿੰਨੀ ਜਿਸਨੀ ਦਿਖਾ ਫਿਰ ਆਪਾਂ ਰਾਤ ਕਿੱਥੇ ਸੁੱਤੇ, ਚਲੋ ਦਿਖਾਈਏ ਆਪਾਂ। ਠੰਡ ਲੱਗੀ ਫਿਰ ਰਾਤ?
ਨਹੀਂ ਤਾਂ ਠੰਡ ਨੀ ਲੱਗੀ, ਭੀੜ ਹੋਈ ਸੀ।
ਠੰਡ ਲੱਗੀ ਨਹੀਂ, ਭੀੜ ਲੱਗੀ ਹੈ, ਔਖੀ ਹੋਈ ਫਿਰ ਹੈ।
ਹਾਂ। ਹਾਂ।
ਕਮਰਿਆਂ 'ਚ ਪਏ ਤੀ ਫਿਰ ਜਾਂ ਤੰਬੂਆਂ 'ਚ ਪਏ ਤੀ?
ਤੰਬੂਆਂ 'ਚ।
ਆਹ ਲਓ ਜੀ, ਤੰਬੂਆਂ ਦੇ ਵਿੱਚ ਰਾਤ ਰਾਤਾਂ ਕੱਟੀਆਂ ਨੇ ਤੇ ਠੰਡ ਲੱਗੀ ਆ, ਪਰ ਜਸਨੀਤ ਕਹਿੰਦੀ ਮੈਨੂੰ ਤਾਂ ਭੀੜ ਮਹਿਸੂਸ ਹੋਈ ਆ। ਆਹ ਤੰਬੂ ਨੇ ਵਿੱਚ ਜਿੱਥੇ ਰਾਤ ਕੱਟੀ ਹੈ।
ਮੈਨੂੰ ਠੰਡ ਲੱਗੀ, ਮੈਨੂੰ ਗਰਮੀ ਲੱਗੀ।
ਅੱਛਾ, ਗਰਮੀ ਲੱਗੀ। ਇਹ ਸਾਰੇ ਕਹਿੰਦੇ ਵੀ ਠੰਡ ਲੱਗੀ। ਦੇਖ ਸਕਦੇ ਹੋ ਬਾਈ, ਇਸ ਏਰੀਏ ਦੇ ਵਿੱਚ ਰਹਿਣ ਨੂੰ ਸੱਤਾਂ ਘੱਟ ਮਿਲਦੀਆਂ ਨੇ ਤੇ ਇਹਨਾਂ ਤੰਬੂਆਂ ਦੇ ਵਿੱਚ ਰਹਿਣਾ ਪੈਂਦਾ ਹੈ, ਪਰ ਬਹੁਤ ਵਧੀਆ ਵੀ ਲੱਗਦਾ, ਫੀਲ ਵੀ ਹੁੰਦਾ, ਕਿਉਂਕਿ ਘਰਾਂ ਦੇ ਵਿੱਚ ਤਾਂ ਰੋਜ਼ ਹੀ ਪੈਂਦੇ ਆ ਤੇ ਤੰਬੂਆਂ ਦੇ ਵਿੱਚ ਪੈਣ ਦਾ ਸਵਾਦ ਕੁਛ ਵੱਖਰਾ ਹੀ ਹੈ। ਇਹ ਤੰਬੂ ਨੇ ਜਿੱਥੇ ਅਸੀਂ ਰਾਤ ਸੁੱਤੇ ਤੇ ਬਹੁਤ ਇੰਜੋਏ ਕੀਤਾ। ਤੇ ਅੱਜ ਚੱਲੇ ਆ ਪਿੰਡ ਨੂੰ, ਤੇ ਪਿੰਡ ਜਾ ਕੇ ਜਿੱਦਾਂ ਪਹਿਲਾਂ ਕਿਸਾਨੀ ਧਰਨੇ ਦੇ ਵਿੱਚ ਯੋਗਦਾਨ ਪਾਇਆ ਤੇ ਉੱਥੇ ਹੀ ਰਹੇ, ਤੇ ਕੱਲ ਤੋਂ ਫੇਰ ਕਰਾਂਗੇ ਸਟਾਰਟ ਉੱਥੇ ਜਾਣਾ। ਤੇ ਇੱਕ ਹੋਰ ਗੱਲ ਹੈ ਬਾਈ, ਅਰਦਾਸਾਂ ਕਰਿਆ ਕਰੋ ਉਹਨਾਂ ਕਿਸਾਨ ਵੀਰਾਂ ਵਾਸਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਸੱਟਾਂ ਲੱਗੀਆਂ, ਗੋਲੀਆਂ ਲੱਗੀਆਂ। ਚਲੋ ਜਿਹੜੇ ਇਸ ਦੁਨੀਆ ਤੋਂ ਚੱਲ ਗਏ ਉਹਨਾਂ ਨੂੰ ਤਾਂ ਆਪਾਂ ਵਾਪਸ ਲਿਆ ਨਹੀਂ ਸਕਦੇ। ਤੇ ਸਾਰੇ ਜਾਣੇ ਕਿਸਾਨੀ ਧਰਨੇ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ, ਵੱਧ ਤੋਂ ਵੱਧ ਪਹੁੰਚੋ। ਤੇ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਇਹ, ਸਭ ਦੇ ਪੰਜਾਬ ਹਰਿਆਣਾ ਭਰ ਦੇ ਹਿੱਤਾਂ ਦੀ ਲੜਾਈ ਹੈ। ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਾਂ ਹਰ ਇੱਕ ਨੂੰ ਆਪਣੀਆਂ ਗੱਲਾਂ ਹਰ ਇੱਕ ਤੱਕ ਪਹੁੰਚਾ ਸਕੀਏ। ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਹਰ ਇੱਕ ਜਾਣਕਾਰੀ ਜੋ ਚੰਗੀ ਹੈ ਉਹ ਦਿੱਤੀ ਜਾਊਗੀ। ਫੇਕ ਵੀਡੀਓ ਨਹੀਂ ਇਹ ਚੈਨਲ ਤੇ ਪੈਣਗੀਆਂ, ਫੇਕ ਗੱਲਾਂ ਨਹੀਂ ਇਹ ਚੈਨਲ ਤੇ ਪੈਣਗੀਆਂ, ਵਧੀਆ ਤੋਂ ਵਧੀਆ ਮੈਸੇਜ ਨੇ ਜਿਹੜੇ ਲੋਕਾਂ ਤੱਕ ਪਹੁੰਚਾਏ ਜਾਣਗੇ। ਠੀਕ ਹੈ ਫਿਰ ਜਸਨੀਤ, ਓਕੇ, ਸਾਰਿਆਂ ਨੂੰ ਕਰ ਦਿਓ thank you, bye bye.
ਹੂੰ Thank you, bye bye.
ਤੇ ਇਸ ਚੈਨਲ ਨੂੰ ਕਰੋ ਵੱਧ ਤੋਂ ਵੱਧ
<laughs> Like and follow.
follow.